ਵੇਦ ਸ਼ਬਦ ਹੈ, ਪੁਰਾਣ ਸ਼ਬਦ ਹੈ। ਕਿਤੇ ਵੇਦ ਜਿਹੜਾ ਉਹ ਚਾਰ ਗ੍ਰੰਥਾਂ ਦੇ ਰੂਪ ਵਿੱਚ ਆਉਂਦਾ ਗੁਰੂ ਗ੍ਰੰਥ ਸਾਹਿਬ ਵਿੱਚ, ਤੇ ਕਿਤੇ ਸਤਿਗੁਰੂ ਵੇਦ ਨੂੰ ਸਪਿਰਚੁਅਲ ਗਿਆਨ ਵਾਸਤੇ ਵਰਤਦੇ, ਰੂਹਾਨੀ ਗਿਆਨ ਲਈ। ਲਫ਼ਜ਼ ਤਾਂ ਵੇਦ ਹੀ ਹੈ। ਜਿਵੇਂ ਅਸੀਂ ਪਾਠ ਕਰਨੇ ਆ, ਜਤ ਪਹਾਰਾ ਧੀਰਜ ਸੁਨਿਆਰ ਅਹਿਰਨ ਮਤ ਵੇਦ ਹਥਿਆਰ, ਉੱਥੇ ਗ੍ਰੰਥ ਨਹੀਂ, ਲਫ਼ਜ਼ ਵੇਦ ਹੀ ਹੈ। ਉਂਝ ਵੈਸੇ ਵੇਦ ਦਾ ਲਫ਼ਜ਼ੀ ਅਰਥ ਵੀ ਗਿਆਨ ਹੀ ਹੁੰਦਾ ਹੈ। ਉੱਥੇ ਵੇਦ ਦਾ ਅਰਥ ਕਰਾਂਗੇ ਅਸੀਂ ਰੂਹਾਨੀ ਗਿਆਨ, ਵੇਦ ਸ਼ਬਦ ਵਰਤਿਆ ਸਤਿਗੁਰਾਂ ਨੇ। ਇਸੇ ਤਰ੍ਹਾਂ ਇੱਕ ਸ਼ਬਦ ਜਪਜੀ ਸਾਹਿਬ ਚ ਹੋਰ ਹੈ, ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹਿਆ ਸਮਾਈ। ਉੱਥੇ ਸ਼ਬਦ ਵੀ ਜਿਹੜਾ ਵੇਦਨ ਵਰਤਿਆ ਹੈ, ਉਹ ਵੀ ਰੂਹਾਨੀ ਗਿਆਨ ਦੇ ਲਈ ਹੈ, ਨਾ ਕਿ ਉਹਨਾਂ ਚਾਰ ਗ੍ਰੰਥਾਂ ਦੇ। ਇਸੇ ਤਰ੍ਹਾਂ ਪੁਰਾਣ ਸ਼ਬਦ ਹੈ, ਕਿਉਂਕਿ ਪੁਰਾਣ ਸ਼ਬਦ ਪ੍ਰਭੂ ਸਿਫਤ ਲਈ ਵੀ ਵਰਤਿਆ ਹੈ ਤੇ ਪੁਰਾਣ ਸ਼ਬਦ ਜਿਹੜਾ ਉਹ ਗ੍ਰੰਥਾਂ ਲਈ ਵੀ ਵਰਤਿਆ ਹੈ। ਇਹ ਲਫ਼ਜ਼ ਨਾਣੇ ਨਾਲ ਵੀ ਆਉਂਦਾ ਤੇ ਨੰਨੇ ਨਾਲ ਵੀ ਆਉਂਦਾ, ਪੁਰਾਣ ਤੇ ਪੁਰਾਣ। ਸਤਿਗੁਰਾਂ ਦਾ ਇੱਕ ਅੰਮ੍ਰਿਤ ਬਚਨ ਹੈ, ਆਪ ਜੀ ਹਜ਼ੂਰ ਦੇ ਬਚਨ ਪੜ੍ਹਦੇ ਹੋ, ਪੋਥੀ ਪੁਰਾਣ ਕਮਾਈਐ। ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਅਛਲ ਛਲਾਈ ਨਹਿ ਚਲੈ ਨਹਿ ਘਾਉ ਕਟਾਰਾ ਕਰ ਸਕੈ। ਉੱਥੇ ਲਫ਼ਜ਼ ਆਇਆ ਪੁਰਾਣ ਤੇ ਨਾਲ ਹੈ ਪੋਥੀ। ਹੁਣ ਇਹਦੇ ਅਰਥ ਹੋ ਗਏ, ਇਹ ਪੁਰਾਣ ਦਾ ਅਰਥ ਹੈ ਉਹ ਪੁਰਾਤਨ ਗ੍ਰੰਥ ਜਿਨ੍ਹਾਂ ਵਿੱਚ ਪਰਮਾਤਮਾ ਦੀਆਂ ਸਿਫਤ ਦੀਆਂ ਬਾਤਾਂ ਕਹੀਆਂ, ਉਹਦਾ ਅਰਥ ਹੋ ਗਿਆ ਪੁਰਾਤਨ, ਪੋਥੀ ਪੁਰਾਣ ਕਮਾਈਐ। ਇੱਕ ਅਸੀਂ ਇੱਥੇ ਕਥਾ ਕੀਤੀ ਸੀ ਬਹੁਤ ਸਾਲ ਪਹਿਲਾਂ ਰਾਮਕਲੀ ਸੱਧ ਦੀ। ਉਹਦੇ ਵਿੱਚ ਸਤਿਗੁਰੂ ਨੇ ਕਿਹਾ ਸੀ, ਕੇਸੋ ਗੋਪਾਲ ਪੰਡਿਤ ਸੱਦਿਓ ਹਰ ਹਰ ਕਥਾ ਪੜ੍ਹੈ ਪੁਰਾਣ ਜੀਓ। ਲਫ਼ਜ਼ ਉੱਥੇ ਵੀ ਪੁਰਾਣ ਆਇਆ। ਉੱਥੇ ਪੁਰਾਣ ਦਾ ਅਰਥ ਹੈ ਪੁਰਾਤਨ, ਕਿ ਤੂੰ ਦੇਖ ਉਹ ਕਥਾ ਪੜ੍ਹੋ ਜਿਹੜੀ ਪੁਰਾਤਨ ਪਰਮਾਤਮਾ ਦੇ ਯਸ ਦੀ ਹੈ। ਉੱਥੇ ਕਿਉਂਕਿ ਕਈ ਵਾਰੀ ਭੁਲੇਖਾ ਪਾ ਦਿੰਦੇ ਆ ਜੀ, ਤੇ ਇਹ ਮਹਾਰਾਜ ਨੇ ਕਿਹਾ ਵੀ ਪੁਰਾਣ ਪੜ੍ਹੋ, ਪਰ ਅਸਲ 'ਚ ਹਿੰਦੂ ਧਰਮ ਵਿੱਚ ਮੌਤ ਤੋਂ ਬਾਅਦ ਜਿਸ ਦੀ ਕਥਾ ਕੀਤੀ ਜਾਂਦੀ ਉਸ ਪੁਰਾਣ ਦਾ ਬਕਾਇਦਾ ਨਾਮ ਹੈ ਗਰੁੜ ਪੁਰਾਣ, ਕਿਉਂਕਿ।